ਉਹ ਕੀ ਹੋ ਗਿਆ, ਅੱਜ ਸਵੇਰ ਦੀ ਮਘੀ ਫਿਰਦੀ ਆ? ਮੈਂ ਤਾਂ ਤੈਨੂੰ ਇਹੀ ਪੁੱਛ ਲਿਆ ਮਾੜਾ ਜਿਹਾ ਵੀ ਤੂੰ ਠੀਕ ਠਾਕ ਹੈਗੀ ਆ, ਹੈਂ? ਇੰਨੀ ਗੱਲ ਕਹਿਣ ਦੀ ਦੇਰ ਆ, ਇਹ ਤਾਂ ਭਰਾਵਾ ਮੇਰੇ ਮਗਰ ਹੀ ਪੈ ਗਈ। ਕਹਿਣ ਲੱਗੀ, ਇੰਨਾ ਵੱਡਾ ਤੇਰਾ ਪਰਿਵਾਰ, ਐਡਾ ਚੌਣੇ ਦੀਆਂ ਰੋਟੀਆਂ ਪਕਾ ਪਕਾ ਕੇ ਮੈਂ ਤਾਂ ਅੱਕ ਜਾਂਦੀ ਹਾਂ। ਉੱਤੋਂ ਆਹ ਬੁੜੀ ਤੁਹਾਡੀ, ਇਹ ਮੈਨੂੰ ਮਿਹਣੇ ਮਾਰਦੀ ਰਹਿੰਦੀ ਹੈਗੀ ਆ, ਅਖੇ ਤਾਂ ਇਹਨੂੰ ਰੋਟੀਆਂ ਨਹੀਂ ਸਿੱਧੀਆਂ ਪਕਾਉਣੇ ਆਉਂਦੀਆਂ। ਹੈਂ, ਹੋਰ ਕਿੱਦਾਂ ਦੀਆਂ ਮੈਂ ਰੋਟੀਆਂ ਪਕਾਵਾਂ? ਹੂੰ? ਜੇ ਤਾਂ ਤੂੰ ਮੇਰੇ ਨਾਲ ਰਹਿਣਾ ਹੈਗਾ, ਮੈਨੂੰ ਇਹਨਾਂ ਤੋਂ ਵੱਖ ਕਰ ਦੇ ਅਤੇ ਵੱਖਰਾ ਵੱਖਰਾ ਹੋ ਜਾ। ਹੂੰ? ਇਹਨਾਂ ਨਾਲ ਮੇਰੀ ਨਹੀਂ ਬਣਨੀ ਹੈਗੀ। ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ, ਉਹ ਨਾ ਇੰਨੇ ਤੱਤੀ ਨਹੀਂ ਹੋਈਦਾ। ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਇੰਨਾ ਤੱਤਾ ਨਹੀਂ ਹੋਈਦਾ, ਠੰਡੇ ਰਹੀਦਾ ਹੁੰਦਾ, ਠੰਡੇ। ਹੂੰ? ਹੁਣ ਠੰਡੇ ਠੁੰਡੇ ਰਹਿਣ ਵਾਲੀਆਂ ਗੱਲਾਂ ਹੈ ਨਹੀਂ ਗੀਆਂ। ਅੱਗੇ ਉਹ ਕਹਿਣ ਲੱਗੀ ਮੈਨੂੰ, ਹੁਣ ਠੰਡੇ ਠੁੰਡੇ ਰਹਿਣ ਵਾਲੀਆਂ ਗੱਲਾਂ ਹੈ ਨਹੀਂ ਗੀਆਂ, ਮੈਂ ਅੱਕ ਚੁੱਕੀ ਹਾਂ ਤੇਰੇ ਇਸ ਘਰ ਤੋਂ, ਹੋਰ ਕਿੰਨਾ ਕੁ ਸਬਰ ਕਰਾਂ? ਮੈਂ ਫੇਰ ਕਿਹਾ, ਚੱਲ ਥੋੜ੍ਹਾ ਜਿਹਾ ਟਾਈਮ ਆ, ਨਿਕਲ ਜਾਣਾ ਇਹ ਵੀ ਜਿਹੜਾ ਔਖਾ ਹੈਗਾ। ਪਰ ਫਿਰ ਮੈਨੂੰ ਕਹਿਣ ਲੱਗੀ ਆ, ਵੇ ਤੂੰ ਗੱਭੇ ਕੰਧ ਪਵਾ ਲਾ, ਨਾਲੇ ਮਾਂ ਆਪਣੀ ਸਮਝਾ ਲਾ। ਇਹ ਗੱਲ ਮੈਂ ਮੂੰਹ 'ਤੇ ਕਹਿਣੀ ਆ, ਬੁੜੇ ਬੁੜੀ ਨਾਲੋਂ ਰੋਟੀ ਵੱਖਰੀ ਕਰਨੀ ਪੈਣੀ ਆ। ਉਹ ਤੂੰ ਕੀ ਕਹੀ ਜਾਂਦੀ ਹੈਗੀ ਆ, ਹੈਂ? ਇਹ ਹੁਣ ਗੱਲਾਂ ਚੰਗੀਆਂ ਥੋੜ੍ਹਾ ਲੱਗਦੀਆਂ, ਹੈਂ? ਪੂਰਾ ਪਰਿਵਾਰ ਆ ਮੇਰਾ, ਤੰਦਰੁਸਤ ਪਰਿਵਾਰ ਆ ਮੇਰਾ, ਸਾਰਾ ਠੀਕ ਠਾਕ ਆ। ਹੂੰ? ਤੈਨੂੰ ਕਿਹੜਾ ਕੁਛ ਕਹਿੰਦੇ ਹੈਗੇ ਆ? ਤੇਰੇ ਇੰਨਾ ਇੱਜ਼ਤ ਮਾਣ ਕਰਦੇ ਹੈਗੇ ਆ। ਹੂੰ? ਤੂੰ ਫੇਰ ਵੀ ਉਹਨਾਂ ਬਾਰੇ ਗਲਤ ਬੋਲੀ ਜਾਂਦੀ ਹੈਗੀ ਆ, ਹੈਂ? ਅੱਗਿਓਂ ਭਰਾਵਾ ਮੈਨੂੰ ਤਾਂ ਉਹ ਕਹਿਣ ਲੱਗੀ, ਹੈਂ, ਅੰਨੇ ਕਾਣੇ ਲੂਲੇ ਗੰਜੇ। ਕਹਿੰਦੀ, ਅੰਨੇ ਕਾਣੇ ਲੂਲੇ ਗੰਜੇ, ਜਿਵੇਂ ਹਸਪਤਾਲ ਵਿੱਚ ਮੰਜੇ। ਸਾਰਾ ਕੰਮ ਮੈਂ ਘਰ ਦਾ ਕਰਦੀ, ਫਿਰ ਵੀ ਰਹੇ ਮੇਰੇ ਨਾਲ ਲੜਦੀ। ਤੇਰੀ ਆ ਮਾਂ ਕਲੈਣੀ ਆ, ਬੁੜੇ ਬੁੜੀ ਨਾਲੋਂ ਰੋਟੀ ਵੱਖਰੀ ਕਰਨੀ ਪੈਣੀ ਆ। ਉਹ ਛੱਡ ਜਾਣ ਦੇ ਗੁੱਸਾ, ਕਾਹਤੋਂ ਬਜ਼ੁਰਗਾਂ ਨਾਲ ਪੰਗਾ ਲੈਣ ਦੀ ਹੈਗੀ ਆ? ਉਹ ਵਿਚਾਰੇ ਕਿੰਨਾ ਕੁ ਚਿਰ ਹੋਰ ਰਹਿ ਜਾਣੇ ਹੈਗੇ ਆ? ਹੂੰ? ਮੇਰੇ ਕੋਲ ਨਹੀਂ ਹੋਰ ਰਿਹਾ ਜਾਂਦਾ ਇਹਨਾਂ ਦੇ ਨਾਲ, ਹਰ ਵੇਲੇ ਹਰ ਵੇਲੇ ਨੁਕਸ ਕੱਢੀ ਜਾਣੇ, ਹੈਂ? ਚੰਗੀ ਭਲੇ ਆ, ਤੈਨੂੰ ਮੈਂ ਪਹਿਲਾਂ ਵੀ ਕਹੀ ਜਾਨੀ ਆਂ, ਹੁਣ ਵੀ ਫੇਰ ਕਹਿਣ ਲੱਗੀ ਆਂ, ਵੇ ਤੂੰ ਗੱਭੇ ਕੰਧ ਪਵਾ ਲਾ, ਨਾਲੇ ਮਾਂ ਆਪਣੀ ਸਮਝਾ ਲਾ। ਇਹ ਗੱਲ ਮੈਂ ਮੂੰਹ ਤੇ ਕਹਿਣੀ ਆ, ਬੁੜੇ ਬੁੜੀ ਨਾਲੋਂ ਰੋਟੀ ਵੱਖਰੀ ਕਰਨੀ ਪੈਣੀ ਆ। ਅੰਨ੍ਹੇ ਕਾਣੇ ਲੂਲੇ ਗੰਜੇ, ਜਿਵੇਂ ਹਸਪਤਾਲ ਵਿੱਚ ਮੰਜੇ। ਸਾਰਾ ਕੰਮ ਮੈਂ ਘਰ ਦਾ ਕਰਦੀ, ਫਿਰ ਵੀ ਰਹੇ ਮੇਰੇ ਨਾਲ ਲੜਦੀ। ਤੇਰੀ ਇਹ ਮਾਂ ਕੁਲਹਿਣੀ ਆ, ਬੁੜੇ ਬੁੜੀ ਨਾਲੋਂ ਰੋਟੀ ਵੱਖਰੀ ਕਰਨੀ ਪੈਣੀ ਆ। ਜੇ ਤੂੰ ਮੇਰੇ ਨਾਲ ਰਹਿਣਾ, ਬੁੜੇ ਬੁੜੀ ਨਾਲੋਂ ਰੋਟੀ ਵੱਖਰੀ ਤੈਨੂੰ ਕਰਨੀ ਪੈਣੀ ਆ।